ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਕੁਲਦੀਪ ਉੱਪਰ ਧੋਂਦੀ ਸੀ ਕੱਪੜੇ ਤੇ ਉਹਨੇ ਫਿਰ ਇੱਥੇ ਹੁਣ ਉਹ ਹਾਂ, ਸ਼ਾਮ ਹੋ ਗਈ ਪੂਰੀ ਸਵਾ ਚਾਰ, ਤੇ ਫਿਰ ਉਹ ਇੱਥੇ ਕਹਿੰਦੀ ਆਂਟੀ ਨੂੰ ਸੁਕਾ ਦੇ। ਮੈਂ ਕਿਹਾ ਚੱਲ ਸੁਕਾ ਦੇ।
ਹਾਂ।
ਜਿੰਮੀ ਗਈ, ਜਿੰਮੀ ਗਈ ਘੁੰਮਣੀ ਕਰਨ।
ਦਿਨਾਂ ਬਾਅਦ ਕਿੱਧਰ ਬਾਕੀ ਅੰਕਲ ਨਾਲ ਗਈ ਹੈ।
ਹੂੰ, ਕੀ ਇੰਨੇ ਦਿਨਾਂ ਬਾਅਦ?
ਮੈਂ ਇੰਨੇ ਦਿਨਾਂ ਬਾਅਦ ਆਈ ਫਿਰ।
ਡੇਢ ਸਾਲ ਬਾਅਦ।
ਹਾਂ।
ਸੈਦੂ ਸਾਰੇ ਗੇੜੇ ਕੱਢਦੀ ਫਿਰਦੀ ਹੋਈ, ਇੰਨੇ ਚਿਰ ਬਾਅਦ ਆਈ ਆ। ਡੇਢ ਸਾਲ ਬਾਅਦ ਆਈ ਆ ਸੈਦੂ ਤੂੰ।
ਹੈਂ?
ਹੋਰ
ਡੇਢ ਸਾਲ ਬਾਅਦ, ਡੇਢ ਸਾਲ ਹੋ ਗਏ ਸਾਨੂੰ।
ਨਹੀਂ, ਅੱਧੀਆਂ ਕੌਲੀਆਂ ਬਾਟੀਆਂ ਜਿਹੜੀਆਂ ਉਹਦੇ ਇਹਦੀਆਂ ਕੋਲੇ ਉਹ ਸਾਡੀਆਂ ਹੀ ਆ।
ਉਹਦੇ ਉੱਤੇ
ਅਸੀਂ ਯੂਪੀ ਚ ਮਕਾਨ ਬਣਾਇਆ ਸੀ, ਉੱਥੇ ਰੱਖੀ ਸਮਾਨ ਭਾਂਡੇ।
ਉਹਦਾ ਤੁਹਾਡੀ ਕੰਧ ਜੀ ਖਰਾਬ ਹੀ ਹੋ ਗਈ ਨਾ।
ਰੰਗ ਕਰਾਇਆ ਸੀ ਇੰਨੇ ਥੱਲੇ ਥੱਲੇ ਇਹਨਾਂ ਦੇ ਪਾਈਪਾਂ ਗਲ ਗਈਆਂ ਸੀ ਵਿੱਚ। ਇਹਨਾਂ ਦੀ ਹੂੰ ਪਾਈਪਾਂ ਗਲ ਗਈਆਂ ਸੀ, ਉਹ ਪਾਈਪਾਂ ਹੁਣ ਇਹਨਾਂ ਬਦਲੀਆਂ ਤੇ ਉਹ ਜਦੋਂ ਕੱਢੀਆਂ ਏ ਵਿੱਚੋਂ ਟੁੱਟੀਆਂ ਪਈਆਂ, ਪਾਣੀ ਫਿਰ ਉਹਨਾਂ ਰਾਹੀਂ ਆਇਆ।
ਇਹਨਾਂ ਦੇ ਨਾਲ ਦੀ। ਫੇਰ ਤੁਸੀਂ ਹੁਣ ਰੰਗ ਤੇ ਲੈ ਆਉਣਾ।
ਕਿਹਦੇ ਆ?
ਕੇਬਲ ਕੇਬਲ ਤੇ
ਹਾਂ।
ਮੁਸ਼ਕ ਜਾਂ ਮਰਨ ਲੱਗ ਜਾਂਦਾ।
ਮੁਸ਼ਕਲ ਮਾਰੀ ਜਾਂਦਾ।
ਉਹ ਫਿਰ ਅੰਦਰੋਂ ਉਹ ਵਿੱਚੋਂ ਹੋ ਗਿਆ।
ਸਲਾਹ ਦਾ ਹੁੰਦਾ।
ਹਾਂ, ਫਿਰ ਵਿੱਚੋਂ ਸਲਾਬ ਹੋਈ ਜਾਂਦੀ ਆ। ਹੁਣ ਕਿੱਥੇ ਸਲਾਬ ਨੂੰ ਹਵਾ ਲੱਗਣੀ ਹੈ, ਇਹ ਵੀ ਚੱਕਰ ਹੈ।
ਉਹ ਜਮਾ ਤੇ ਮੁਸ਼ਕ ਮਾਰ।
ਉਹ ਤਾਂ ਉਹ ਤਾਂ ਉੱਥੇ ਸੈੱਟ ਰਹਿੰਦਾ ਜਿੱਥੇ ਸਲਾਬ ਨਾ ਹੋਵੇ।
ਇੱਕ ਇਹਨਾਂ ਦੀ ਚਾਹ, ਇੱਕ ਇੱਕ ਉਹਨਾਂ ਦੀ।
ਕਿਹਦੀ?
ਮਿਸਤਰੀ ਜਾ ਥੋੜਾ ਆਉਂਦਾ ਇੰਨਾ ਸਿਆਣਾ ਮੁੰਡਾ।
ਕਹਿੰਦਾ ਨਾ ਇਹਦੀ ਭੈਣ ਨੇ ਵੀ ਆਈ, ਇਹਦੀ ਭੈਣ ਦਾ ਵੀ ਆਈ ਹੋਇਆ, ਇਹ ਤਾਂ ਛੋਟੀ ਹੈ।
ਹੂੰ।
ਉਹਦਾ ਵੀ ਕਹਿੰਦਾ ਮੇਰੇ ਤੋਂ
ਛੋਟੀ ਸੀ।
ਦੀ ਜਾਂਦੀ।
ਤੇਰੇ ਮਿਹਦੇ ਚ ਗਰਮੈਸ਼, ਪਾਣੀ ਵੱਧ ਪੀਆ ਕਰ।
ਜਿੰਨਾ ਕੋਈ ਪੀਂਦਾ ਹੀ ਨਹੀਂ
ਬਹੁਤ ਪੀਂਦੀ ਆ। ਸੇ ਤੂੰ ਗੋਰੀ ਕਾਹਦੇ ਨਾਲ ਨਿਕਲੀ ਪਈ ਆ?
ਹੈ।
ਗੋਰੀ ਕਾਹਦੇ ਨਾਲ ਇੰਨੀ ਹੋਈ ਪਈ ਆ?
ਮੈਂ ਕੋਈ
ਨਾ, ਬਹੁਤ ਗੋਰਾ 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 ਰੰਗ ਹੈ ਪਤਾ ਨਹੀਂ ਕੋਈ।
ਕਿ ਬੜਾ ਫਰਕ ਪੈ ਗਿਆ ਹੋਊਗਾ। ਮਤਲਬ ਮੂੰਹ ਤੇ ਨਹੀਂ ਕੁਛ ਲੱਗਦਾ।
ਅਸਲ 'ਚ ਪਤਾ ਹੈ ਤਾਂ ਤੂੰ ਗੋਰੀ ਹੋਈ ਆ, ਤੇਰੇ ਉਹ ਕਰਕੇ ਨਾ ਤੂੰ ਪਹਿਲਾਂ ਰੁਲੀ ਜੀ ਵਾਲਾ ਰਹਿੰਦੀ ਸੀ ਕੰਮ 'ਚ। ਹੁਣ ਤਾਂ ਕੰਮ ਤਾਂ ਹੁਣ ਵੀ ਬਹੁਤ ਹੈ, ਪਰ ਤਾਂ ਕਰਕੇ ਸਫਾਈ ਸਫੂਈ ਰੱਖਣ ਲੱਗ ਜੇ, ਉਹਦੇ ਨਾਲ ਫਰਕ ਪੈ ਜਾਂਦਾ।
ਹੋ ਹੀ ਜਾਂਦਾ ਸੀ।
ਲੈ ਵੀ ਜਿਮੂ ਹੁਣ ਅੜਿਆ ਖੜਾ, ਜਿਮੂ ਘੁੰਮੀ ਕਰਕੇ ਆ ਗਿਆ, ਫੇਰ ਵੀ ਅੜਿਆ ਖੜਾ। ਆਹ ਨਾ ਮਸ਼ੀਨ ਮੈਂ ਰੱਖੀ ਨੀ ਅੰਦਰ, ਪਤਾ ਕੀ ਇਹਦੇ ਨਾਲ ਜਿਹੜੀ ਆਹ ਹੈ ਆਪਾਂ ਸੁਕਾਉਂਦੇ ਆ, ਪਾਣੀ ਕੱਢਦੇ ਹਾਂ ਨਾ, ਇਹ ਆਹ ਇਹ ਇਹ ਪਿੱਛੋਂ ਕੱਪੜੇ ਨੇ ਬੰਨੀ ਹੋਈ ਆ। ਮਸ਼ੀਨ ਵਧੀਆ ਪਈ ਆ। ਹੁਣ ਇਹ ਕਹਿੰਦੇ ਸੀ ਵੀ ਨਵੀਂ ਲੈ ਲਈਏ, ਮੈਂ ਕਿਹਾ ਨਹੀਂ, ਨਾ ਤਾਂ ਅਸੀਂ ਕਿਸ਼ਤਾਂ 'ਤੇ ਲੈਣੀ ਆ, ਠੀਕ ਆ, ਨਾ ਆਏ ਵੀ ਫੇਰ ਦੇ ਦਾਂਗੇ। ਅਤੇ ਥੋੜ੍ਹਾ ਜਿਹਾ ਪੋਜੀਸ਼ਨ ਟਾਈਟ ਆ। ਮੈਂ ਕਿਹਾ ਨਹੀਂ, ਜੇ ਨਾ ਦੇਵਾਂਗੇ ਨਹੀਂ ਕੁਛ ਨਹੀਂ ਹੁੰਦਾ, ਹੱਥ ਨਾਲ ਧੋ ਲਿਆ ਕਰਾਂਗੇ, ਐਂ ਕੀ ਹੁੰਦਾ, ਕਿਹੜਾ ਕੱਪੜੇ ਆਏ ਵੀ ਉਹਨੇ ਕੀ ਆ, ਹਰ ਰੋਜ਼ ਧੋ ਲਏ। ਕੁੜਤਾ ਪਜਾਮਾ ਇੱਕ ਦੋ ਦਿਨਾਂ ਸੁੱਕ ਜਾ ਕਰੂਗਾ। ਹੁਣ ਉੱਥੇ ਅੜਿਆ ਖੜਾ, ਪਤਾ ਨਹੀਂ ਕਿਉਂ, ਜਿਵੇਂ ਉੱਪਰ ਜਾਣ ਨੂੰ ਫਿਰਦਾ। ਉਹ ਕ- ਕੰਮ ਕਰਕੇ ਚਲੇ ਗਏ ਕੁਲਦੀਪ ਹੁਣੇ ਉੱਪਰੋਂ ਸਫਾਈ ਸਫੂਈ ਇਹਦਾ ਬਾਹਰ ਚਲਾ ਗਿਆ।
ਜਿਵੇਂ ਬਾਹਰ ਚਲੇ ਗਏ ਘੁੰਮਣੀ ਕਰਨ, ਰੋਟੀ ਖਾ ਕੇ ਬਾਹਰਲੇ ਡੋਗੀ ਨੂੰ ਦੇਖਦੀ ਉਹਨੂੰ, ਫਿਰ ਰੋਟੀ ਪਾਵਾਂ ਵਿਚਾਰੀ ਨੂੰ। ਉਹਨਾਂ ਮੈਂ ਇੱਥੇ ਕੰਬਲ ਤੇ ਉਹ ਵਿਛਾਏ ਹੋਏ ਆ ਨਾ ਗੱਟਾ, ਉੱਤੇ ਫਿਰ ਉਹਨੂੰ ਰੋਟੀ ਖਵਾ ਦਿੰਦੀ ਆ। ਮਸ਼ੀਨ ਮੇਰੀ ਅੱਜ ਵੀ ਬਾਹਰ ਹੀ ਖੜੀ। ਜਿਮੂ ਦੇਖ, ਠਹਿਰ ਜਾ, ਆ ਜਾ ਉਰੇ ਆ ਜਾ,
ਮੈਨੂੰ ਭੌਂਕੀ ਆਈ ਜਾਂਦੇ ਆ, ਮਤਲਬ ਮੈਂ ਰਾਤ ਨੂੰ ਉਹ ਖਾ ਲਈ।
ਆ ਜਾ ਜਿਮੂ।
ਮੈਂ ਕਿਤੇ ਅੱਗੇ ਨਾ ਪਿੱਛੇ ਰਾਹ ਤੇ ਲੈ ਆਇਆ, ਮੈਨੂੰ ਫੜਾਤੀ ਮੁੱਠੀ ਭਰ।
ਨਹੀਂ ਨਹੀਂ, ਮੂੰਗਫਲੀ ਤਾਂ ਆਪਾਂ ਲਿਆਉਣੀ ਵੀ ਨਹੀਂ। ਗੱਚ ਖਾ ਜੇ ਠੀਕ ਹੈ, ਗੁੜ ਦੀ ਹੁੰਦੀ ਹੈ। ਜਿਮੂ, ਉਹ ਚਿੱਚੜ ਨਾ ਹੋਵੇ ਉਹਦਾ ਕੋਈ। ਓਏ ਉਰੇ ਆ ਜਾ, ਆ ਜਾ ਜਿਮੂ। ਪੁੱਠੇ ਕੰਮ ਕਰਦਾ ਫਿਰ। ਜਾ ਬੈਠ ਜਾ ਇੱਥੇ, ਫਿਰ ਆ ਕੇ ਉਰੇ ਆ ਕੇ ਬੈਠ ਜਾ,
ਇਹ ਪੰਡਿਤ ਜੀ, ਜਿਹੜੇ ਆਪਣੀ ਇਹ ਗਊਸ਼ਾਲਾ ਕਲੋਨੀ ਦੇ ਕਿੰਨਾ ਕਿੱਲੇ ਸੀਗੇ?
ਆ ਜਾ। ਅੱਜ ਮੈਂ ਇੱਧਰੋਂ ਸਾਰਾ ਖਾਲੀ ਕਰਤਾ, ਕੱਲੀ ਚਟਾਈ ਹੈ। ਇੱਧਰਲਾ ਮੈਂ ਸਮਾਨ ਜਿਹੜਾ ਇੱਧਰ ਰੱਖਤਾ ਇੱਕ ਸਾਈਡ 'ਤੇ। ਕਈ ਵਾਰ ਨੂੰ ਜਿਵੇਂ ਮੰਨ ਲਿਆ ਕੋਈ ਪ੍ਰੋਗਰਾਮ ਕਰਨਾ ਹੋਵੇ ਨਾ ਬੰਦੇ ਨੂੰ, ਉਦੋਂ ਫਿਰ ਫਿਰ ਵੀ ਇੱਧਰ ਰੱਖਣਾ ਹੀ ਪੈਂਦਾ, ਫਿਰ ਪਹਿਲਾਂ ਹੀ ਰੱਖਤਾ। ਵੈਸੇ ਹੀ ਚਲੋ ਪਰਮਾਤਮਾ ਜੇ ਕਿਤੇ ਦਿਨ ਲਿਆਊਗਾ ਤਾਂ, ਹਜੇ ਤਾਂ ਕੋਈ ਉਹ ਨਹੀਂ ਗਾ, ਅਤੇ ਇਸ ਕਰਕੇ ਰੱਖਤਾ। ਪਾਕਿਸਤਾਨ ਦੇ ਵਿੱਚ ਨਾ ਇੰਟਰਨੈਸ਼ਨਲ ਕਾਨਫਰੰਸ ਆ, ਸਾਡੇ ਪੰਜਾਬੀ ਇੱਧਰਲੇ ਪੰਜਾਬ ਦੇ ਬਹੁਤ ਗਏ ਆ, ਚੜ੍ਹਦੇ ਪੰਜਾਬ ਦੇ, ਲਹਿੰਦੇ ਪੰਜਾਬ 'ਚ, ਲਾਹੌਰ 'ਚ। ਬਹੁਤ ਵਧੀਆ ਲੱਗਦਾ, ਬਹੁਤ ਖੁਸ਼ੀ ਹੁੰਦੀ ਜਦੋਂ ਮੈਂ ਦੇਖਦੀ ਹਾਂ ਨਾ ਸਾਰੇ ਉੱਧਰ ਲਾਹੌਰ ਦੇ ਪੰਜਾਬੀ ਬੋਲਦੇ, ਇੰਨਾ ਵਧੀਆ ਉੱਧਰਲੇ, ਮੈਨੂੰ ਬਾਹਲਾ ਵਧੀਆ ਲੱਗਦਾ। ਮੇਰਾ ਆਪ ਜੀਅ ਕਰਦਾ ਮੈਂ ਭੱਜ ਕੇ ਜਾ ਵੜਾਂ। ਦੇਖਾਂਗੇ ਗਾਂਹ ਨੂੰ ਵੀਜ਼ਾ ਲਵਾਵਾਂਗੇ ਜਥੇ ਨਾਲ। ਆਹ ਪਾਕਿਸਤਾਨ ਦੇ ਅੰਜਮ ਸਰੂ ਸਰੂ ਆ, ਪਤਾ ਨਹੀਂ ਇਹਨਾਂ ਨਾਮ, ਬਹੁਤ ਵਧੀਆ ਬੰਦੇ ਆ ਅੰਜਮ ਸਰੂ। ਆਹ ਸਾਡੇ ਬੈਠੇ ਆ ਲਾਹੌਰ 'ਚ ਹੀ, ਸਵਰਨ ਸਿੰਘ ਟਹਿਣਾ, ਇਹਨਾਂ ਦੀ ਇੰਟਰਵਿਊ ਚੱਲ ਰਹੀ ਹੈ। ਬਹੁਤ ਵਧੀਆ ਗੱਲਾਂ ਇਹਨਾਂ ਦੀਆਂ ਅੰਜਮ ਦੀਆਂ, ਬਹੁਤ ਹੀ ਵਧੀਆ ਮੈਨੂੰ ਬੰਦਾ ਲੱਗਦਾ ਵਾ। ਇੱਕ ਨਾਸਰ ਢਿੱਲੋਂ, ਵੈਸੇ ਵਧੀਆ ਬੰਦੇ ਆ ਜਿੰਨੇ ਵੀ ਜੋ ਯੂਟਿਊਬਰ ਆ ਜਾਂ ਕੁਛ, ਮੈਨੂੰ ਵਧੀਆ ਲੱਗਦੇ, ਮੈਂ ਸਭ ਦੇ ਦੇਖਦੀ ਹਾਂ। ਪਾਕਿਸਤਾਨ ਮੇਨ ਮੇਨ ਮੈਂ ਕਾਫੀ ਦੇਖਦੀ ਹਾਂ, ਮੈਨੂੰ ਵਧੀਆ ਲੱਗਦੇ। ਜਿਵੇਂ ਸਾਡੇ ਇੱਧਰ ਹੈਗੇ ਨਾ ਯੂਪੀ ਦੇ ਵਿੱਚ ਮੁਸਲਮਾਨ ਜਾਂ ਹੋਰ, ਉਹ ਪਤਾ ਨਹੀਂ ਕਾਹਤੋਂ ਗੁੰਡੇ ਟਾਈਪ ਜਿਹੇ ਲੱਗਦੇ, ਇਹ ਬੰਦੇ ਬਹੁਤ ਵਧੀਆ ਲੱਗਦੇ ਮੈਨੂੰ। ਐਂ ਲੱਗਦੇ ਵੀ ਆਪਣੇ ਪੂਰੇ ਸਿੱਖਾਂ ਵਾਂਗੂ ਹੀ ਆ ਬਸ, ਵੀ ਇੰਨੇ ਵਧੀਆ ਲੱਗਦੇ। ਉਹ ਪਤਾ ਨਹੀਂ ਇੱਧਰ ਪਤਾ ਨਹੀਂ ਉਹ ਭਾਈ ਮਾਈਗ੍ਰੇਟ ਹੋਏ ਵੀ ਆ, ਹੋਰ ਕੋਈ ਕਾਸਟਾਂ ਕੂਸਟਾਂ ਮਾਈਗ੍ਰੇਟ ਹੋਏ ਵੀ ਆ ਉਹ। ਅਤੇ ਇਹ ਅਸਲੀ ਮੁਸਲਮਾਨ ਇਹ ਦੇਖੋ ਕਿੰਨੇ ਵਧੀਆ ਲੱਗਦੇ ਆ। ਇਹ ਲੱਗਦੇ ਨਹੀਂ ਮੁਸਲਮਾਨ ਵਾਂਗੂ, ਬਾਹਲਾ ਗੁੰਡਾਗਰਦੀ ਜਿਹੇ ਵਾਲਾ ਪਹਿਰਾਵਾ ਨਹੀਂ ਇਹਨਾਂ ਦਾ, ਵੀ ਵਧੀਆ ਕੋਈ ਫੇਸ ਫੂਸ ਇੰਨਾ ਉਹਨਾਂ ਵਾਂਗੂ ਨਹੀਂ ਗਾ। ਕਿੱਥੇ ਆ?
ਆਹੋ, ਲੱਗਦੀ ਸੀ ਭੌਂਕਦੀ। ਜਿੰਮੂ ਓਏ, ਬਾਹਰ ਡੌਗੀ ਨੇ ਰੋਟੀ ਪਾ ਕੇ ਆਉਂਦੀ ਬੈਠੀ ਹੈ। ਕਹਿੰਦੀ ਉਹ ਬੈਠੀ ਹੈ, ਉਹ ਬੈਠੀ ਹੈ ਬਾਹਰ। ਉਹ ਉਹ ਜਿੰਮਿਆ ਕਹਿੰਦੇ ਨਾ ਲੱਗਿਆ। ਆ ਜਾ, ਰੋਟੀ ਖਾ ਲਾ। ਆ ਬੈਠੀ ਵਿਚਾਰੀ, ਖਾ ਲਾ, ਖਾ ਲਾ। ਜਿੰਮੂ ਓਏ, ਓ ਜਿੰਮਿਆ, ਜਿੰਮੀ, ਭੱਜਿਆ ਭੱਜਿਆ ਭੱਜਿਆ, ਆ ਜਾ, ਉਹ ਖੜੀ ਹੈ। ਆ ਜਾ ਪੁੱਤ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੀਜੀ ਖਾਵਾਂਗੇ, ਚੀਜੀ ਚੀਜੀ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਆ ਗਿਆ, ਉਹ ਆ ਗਿਆ, ਓਏ ਆ ਗਿਆ, ਡੱਬੂ ਆ ਗਿਆ। ਕਿੱਥੋਂ ਆਇਆ? ਚੱਲ, ਕੀ ਕਰਦਾ ਸੀ ਉੱਪਰ ਗੰਦੂ ਬੱਚੇ? ਉਹ ਕਹਿੰਦੇ ਕੀ ਕਰਦਾ ਸੀ ਉੱਪਰ? ਉਹ ਰੋਟੀ ਪਾ ਕੇ ਆਈ ਤੇਰੀ, ਮੈਂ ਤਾਂ ਭੁੱਖ ਲੱਗੀ ਸੀ ਉਹਨੂੰ, ਮਸਾਂ ਡਿੱਕੀ ਰੋਟੀ ਤੇ। ਉਹ ਕਿਹੜਾ ਵਿਚਾਰੇ ਕਿਸੇ ਦਾ ਖਾਂਦੇ ਆ, ਆਪਦੇ ਕਰਮਾਂ ਦੇ ਹੀ ਖਾ ਜਾਂਦੇ ਆ। ਇਨਸਾਨਾਂ ਨਾਲ ਤਾਂ ਸੌ ਚੰਗੇ ਆ।
ਇੱਧਰ ਸੋਹਣੇ ਸੋਹਣੇ ਜੱਟ ਵੀ ਆ ਗਏ ਆ।
ਪੰਜਾਬ, ਸੌਰੀ,
ਕਿਆ ਬਾਤ ਹੈ! ਪਿੰਡਰ ਸਾਹਿਬ, ਪਿੰਡਰ ਸਾਹਿਬ, ਕੀ ਹਾਲ ਚਾਲ? ਠੀਕ ਠਾਕ?
ਪੰਜਾਬੀ ਤੇ ਕਾਨਫਰੰਸ ਚੱਲ ਰਹੀ ਆ ਲਾਹੌਰ 'ਚ,
ਹਜ਼ੂਰ, ਕਿਵੇਂ ਮਜ਼ਾ ਚੱਸ ਆਈ? ਮੈਂ ਖਾਣਾ ਤੇ ਅੰਦਰ
ਲਹਿੰਦੇ ਪੰਜਾਬ 'ਚ। ਦੇਖੋ,
ਹਾਂ ਹਾਂ, ਹੁਣ ਚੱਸ ਵੀ ਪੂਰੀ ਕਰੀ ਮੈਂ।
ਆ ਹੈਗਾ ਪੰਜਾਬੀ ਲਹਿਰ ਚੈਨਲ ਨਾਸਰ ਢਿੱਲੋਂ ਦਾ ਜੀਤੇ ਇਹ।
ਸਰ, ਸ਼ੁਕਰੀਆ ਤੁਹਾਡਾ, ਸਿਰ ਤੁਹਾਡਾ ਬਹੁਤ ਸ਼ੁਕਰੀਆ।
ਮਗਰ ਸਾਹਿਬ, ਬਿਗ ਲਵ, ਬਿਗ ਰਿਸਪੈਕਟ ਹੈ ਜੀ।
ਇੰਨਾ ਅੱਛਾ ਇਵੈਂਟ ਆਰਗੇਨਾਈਜ਼ ਕੀਤਾ ਜੀ, ਮਜ਼ਾ ਆਇਆ ਜੀ।
ਇਹ ਸਾਡਾ ਇੱਕ ਬਹੁਤ ਸੋਹਣਾ ਤੇ ਪਿਆਰਾ ਦੋਸਤ ਜਿਹੜਾ ਬਹੁਤ ਲੇਟ ਆਇਆ, ਇਹ ਜੁਰਮਾਨਾ ਪੈਣਾ ਵੀ ਚਨਿਓਟ ਜਾ ਕੇ ਮੱਛੀ ਖਾਣੀ ਪੈਣੀ ਤੇਰੇ ਕੋਲ।
ਮੈਂ ਉਹਦੀ ਬਾਤ ਜੀ ਆਇਆਂ ਨੂੰ। ਚਨਾਬ ਦੀ ਮੱਛੀ ਬੜੀ ਸੋਹਣੀ ਹੈ।
ਬਲਵਿੰਦਰ ਭਾਈ ਕਿੱਧਰ ਗਏ ਆ? ਬਲਵਿੰਦਰ ਕਿਸਾਨ ਸਾਹਿਬ, ਸਰ ਸ਼ੁਕਰੀਆ, ਸਵਾਦ ਆਇਆ ਕਿ ਨਹੀਂ?
ਨਹੀਂ ਨਹੀਂ ਬਾਕੀ ਨਹੀਂ, ਅਭੀ ਚਾਹ ਤਾਂ ਮੈਂ ਤਿੰਨ ਦਿਨ ਛੱਡ ਕੇ ਆਇਆ।
ਹਾਂ ਸਰ, ਸ਼ੁਕਰੀਆ ਤੁਹਾਡਾ।
ਪਹਿਲੇ ਮੈਨੂੰ ਦੱਸਿਆ ਤੇ ਤਾਂ ਆਇਆ।
ਹਾਂ, ਇੱਥੇ ਆਇਓ ਇੱਕ ਮਿੰਟ। ਇਹ ਅਹ, ਕਿਸਾਨਾ ਸਾਹਿਬ ਸਾਡੇ ਦੋਸਤ ਨੇ ਜੀ, ਪੋਲੀਟੀਸ਼ੀਅਨ ਨੇ, ਤੇ ਅਹ, ਇਹ ਸ਼ਾਹ ਸਾਹਿਬ ਸਾਹਿਬ ਸ਼ਾਇਰੀ ਬਹੁਤ ਸੋਹਣੀ ਕਰਦੇ ਆ। ਸ਼ਾਹ-
ਕੱਲਾ ਚਾਹ ਦਾ ਕੱਪ ਨਾਲ।
ਵਾਹ, ਇਹ ਇਹਨਾਂ ਦਾ ਹੀ ਓਰੀਜਨਲ।
ਪਾਕਿਸਤਾਨ 'ਚ ਨਾ ਇਹਨਾਂ ਨੇ ਪੰਜਾਬੀ ਕਾਨਫਰੰਸ ਰੱਖੀ ਆ। ਹਰਜੋਤ ਕਿੱਧਰ ਗਿਆ? ਜਿਮੂ, ਆ ਜਾ ਪੁੱਤ, ਕੀ ਕਰਦਾ ਫਿਰਦਾ? ਉਰੇ ਆ ਇੱਧਰ ਆ। ਫਿਰਦਾ ਬਾਹਰ ਤੁਰਿਆ ਗੰਦਾ ਬੱਚਾ। ਆ ਜਾ, ਬਾਹਰ ਨਹੀਂ ਜਾਣਾ। ਅੱਜ ਰੋਟੀ ਪਾਈਏ ਆ, ਰੋਟੀ ਖਾਣੀ ਹੈ? ਭੁੱਖ ਲੱਗੀ ਹੈ ਜੀ, ਮੈਨੂੰ ਭੁੱਖ ਲੱਗੀ ਹੈ। ਆ ਜਾ ਪੁੱਤ, ਨਹੀਂ ਮੇਰਾ ਭੱਜ ਕੇ ਆ ਗਿਆ ਜੀ, ਭੁੱਖ ਲੱਗੀ ਮੇਰੀ ਸੋਹਣੀ ਸੋਹਣੀ, ਰੋਟੀ ਖਾਊਗੀ। ਹਾਏ ਹਾਏ, ਦੇਖੀ ਕਿਵੇਂ ਕਰਦੀ ਹੈ, ਭੁੱਖ ਲੱਗੀ ਹੈ ਜੀ, ਮੈਨੂੰ ਭੁੱਖ ਬਹੁਤ ਲੱਗੀ ਅੱਜ। ਲੈ ਮੈਂ ਰੋਟੀ ਹੁਣੇ ਦੋ ਮਿੰਟ 'ਚ ਬਣਾ ਕੇ ਦਿੰਦੀ, ਚੰਗਾ ਹਾਏ ਮੇਰਾ ਪੁੱਤ।
ਮੇਰਾ ਜਿਮੂ ਬੈਠਾ ਦੇਖਦੀ ਸੀ, ਚੱਕਿਆ ਹੈਗਾ। ਕਹਿੰਦੀ ਇੱਕ ਮਿੰਟ ਪੁੱਤ, ਹੁਣੇ ਆ ਗਈ। ਮੇਰੇ ਮੁੰਡੇ ਨੂੰ ਭੁੱਖ ਲੱਗੀ ਨੀ, ਮੇਰੀ ਨੁੰਨਾ ਮੁੰਨਾ ਮੁੰਨਾ ਨੂੰ ਭੁੱਖ ਲੱਗੀ, ਨੁੰਨਾ ਮੁੰਨਾ ਨੂੰ ਰੋਟੀ ਖਾਣੀ ਆ, ਰੋਟੀ ਦੀ ਭੁੱਖ ਲੱਗੀ ਆ ਭੈਣੇ ਇਹਨੂੰ ਤਾਂ। ਚੱਲ ਹੁਣੇ ਬਣਾ ਕੇ ਦਿੰਦੀ ਆ। ਛੰਨੀ ਛੰਨੀ ਜਿਮੂ ਨਾ ਆਲੂਆਂ ਦੀ ਬਾਹਲੀ ਸ਼ੌਕੀਨ ਹੈ। ਹੁਣ ਮੈਂ ਇਹਦੇ ਕਰਕੇ ਨਾ ਸਬਜ਼ੀ 'ਚ ਵੈਸੇ ਘੱਟ ਪਾਉਂਦੇ ਹਾਂ ਅਸੀਂ ਤਾਂ ਆਲੂ, ਕਿਉਂਕਿ ਮੇਰਾ ਵੀ ਆਲੂਆਂ ਦਾ ਸਿਰ ਦਰਦ ਹੋਣ ਲੱਗ ਜਾਂਦਾ ਤੇ ਦਾਲ ਵੀ ਸ਼ੂਗਰ ਇਹਦੇ 'ਚ ਜ਼ਿਆਦਾ। ਤੇ ਹੁਣ ਵਿਚਾਰੀ ਨੂੰ ਮੈਂ ਇਹਦੇ ਕਰਕੇ ਆਲੂ ਪਾਏ ਆ ਵੀ ਇਹਨੂੰ ਆਲੂ ਨਹੀਂ, ਆਲੂ ਵਾਲੇ ਸ਼ੌਕੀਨ ਆਲੂ। ਸਬਜ਼ੀ 'ਚ ਧਨੀਆ ਪਾਉਣਾ ਭੁੱਲ ਗਈ ਸੀ, ਹੁਣ ਧਨੀਆ ਪਾਇਆ। ਚੱਲ ਬਸ ਮਾੜਾ ਜਿਹਾ ਉੱਤੋਂ ਢੱਕ ਕੇ ਸੈੱਟ ਹੋ ਜੂਗਾ। ਵੀ ਸਭ ਤੋਂ ਪਹਿਲਾਂ ਜਿੰਮੀ ਨੂੰ ਰੋਟੀ ਬਣਾ ਕੇ ਦੇਣੀ ਹੈ। ਜਿੰਮੀ ਨੂੰ ਭੁੱਖ ਲੱਗੀ, ਉਹ ਭੱਜੀ ਆਈ ਜਦੋਂ ਮੈਂ ਕਿਹਾ ਰੋਟੀ ਲੈ ਵੀ ਜਿਵੇਂ ਦੋ ਮਿੰਟ ਬੈਠ, ਉਹ ਬਾਹਰ ਵੀ ਬੈਠੇ ਵਿਚਾਰੇ, ਉਹਨਾਂ ਨੂੰ ਅੱਜ ਕਿਉਂ ਖੁਰਕੀ ਜਾਂਦਾ ਨਹੀਂ ਮੈਨੂੰ ਲੱਗਦਾ ਇਹਨੂੰ। ਹੂੰ ਦੇਖ ਲਓ ਜੀ ਮੈਂ ਕਿੰਨਾ ਸਿਆਣਾ, ਜਦ ਮੈਂ ਆਟੇ 'ਚ ਨਾ ਉਹ ਕਰਨ ਲੱਗ ਗਈ, ਪਾਣੀ ਪਾ ਲਿਆ, ਗੁੰਨਣ ਲੱਗ ਗਈ, ਨਾਲ ਦੀ ਨਾਲ ਉੱਥੇ ਜਾ ਕੇ ਬਹਿ ਗਿਆ ਵੀ ਹੁਣ ਇਹ ਆਟਾ ਗੁੰਨਦੀ ਆ ਜੀ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜਸ।